ਅੱਜ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੀ ਤਰਫੋਂ ਬੀਕੀ ਨੇੜੇ ਬਣੇ ਟੋਲ ਪਲਾਜ਼ਾ ਨੂੰ JCB ਮਸ਼ੀਨਾਂ ਨਾਲ ਉਖਾੜਨ ਦੀ ਕੋਸ਼ਿਸ਼ ਕੀਤੀ ਗਈ ਅਤੇ ਵੱਡਾ ਹਿੱਸਾ ਢਾਹ ਦਿੱਤਾ ਗਿਆ। ਇਸ ਮੌਕੇ ਜ਼ਿਲ੍ਹਾ ਪੁਲਿਸ ਨੇ ਮੌਕੇ ਤੇ ਪਹੁੰਚ ਕੇ ਕੰਮ ਨੂੰ ਬੰਦ ਕਰਵਾਇਆ ਅਤੇ ਪੁਲਿਸ ਮੁਲਜ਼ਮ ਦੀ ਪਛਾਣ ਕਰ ਰਹੀ ਹੈ।
ਇਹਨਾਂ ਸਰਕਾਰਾਂ ਸਮੇਂ ਜਿੱਥੇ ਵੀ ਜੀ ਕਰੇ ਟੋਲ ਪਲਾਜ਼ਾ ਲਾ ਦਿਓ, ਕੋਈ ਲੋਕਾਂ ਦੀ ਸੁਰੱਖਿਆ ਦਾ ਕੋਈ ਇਹਨਾਂ ਕੋਲ ਇੰਤਜ਼ਾਮ ਨਹੀਂਗਾ। ਇਹਨੂੰ ਬੰਦ ਪਏ ਨੂੰ ਵੀ ਕਾਫੀ ਸਮਾਂ ਹੋ ਗਿਆ। ਵਾਰ-ਵਾਰ ਪ੍ਰਸ਼ਾਸਨ ਦੇ, ਇੱਥੋਂ ਦੀਆਂ ਸਰਕਾਰਾਂ ਦੇ ਚੇਤਾਵਨੀ ਦੇਣ ਦੇ ਬਾਵਜੂਦ ਵੀ ਇਹਨਾਂ ਦੀ ਸਟੇਅ ਲਈ ਹੋਈ ਹੈ ਜੀ ਆਨਲਾਈਨ ਬਹਾਨੇ। ਅਸੀਂ ਨੇ ਇਹ ਕਿਹਾ ਵੀ ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ। ਠੇਕੇਦਾਰਾਂ ਦੇ ਕੰਪਨੀ ਦਾ ਕੋਈ ਇਹਨਾਂ ਆਪਸ ਰਿਪਲੇਸਮੈਂਟ ਦਾ ਚੱਲਦਾ। ਲੋਕਾਂ ਦੀ ਜਿਹੜੀ ਜਾਨ ਇੱਥੇ ਗਈਆਂ ਨੇ, ਕੀਮਤੀ ਜਾਨਾਂ, ਐਕਸੀਡੈਂਟ ਹੁੰਦੇ ਨੇ ਰੋਜ਼, ਉਹਨਾਂ ਦਾ ਨਾ ਇੱਥੋਂ ਦੇ ਪ੍ਰਸ਼ਾਸਨ ਨੂੰ, ਨਾ ਇੱਥੋਂ ਦੀਆਂ ਸਰਕਾਰਾਂ ਨੂੰ ਕੋਈ ਉਹਨਾਂ ਦਾ ਚਿੰਤਾ ਨਹੀਂ। ਅਸੀਂ ਇਹ ਫਿਰ ਭਾਰਤੀ ਨੂੰ ਏਕਤਾ ਡਕੌਂਦਾ ਵੱਲੋਂ ਇਹ ਤਹੱਈਆ ਕੀਤਾ ਕਿ ਜਿੱਥੇ ਵੀ ਅਣਅਧਿਕਾਰਤ ਟੋਲ ਪਲਾਜ਼ਾ ਲੱਗਿਆ ਹੋਇਆ ਹੈ, ਜਿਹੜਾ ਲੋਕਾਂ ਦੀ ਮੌਤ ਦਾ, ਜਾਨ ਦਾ ਖੌਅ ਬਣਿਆ ਹੋਇਆ ਹੈ, ਹਰ ਰੋਜ਼ ਕੀਮਤੀ ਜਾਨਾਂ ਨੇ ਜਿਹੜਾ ਜਾ ਰਹੀਆਂ ਨੇ। ਇਸ ਕਰਕੇ ਅਸੀਂ ਨੇ ਜਿਵੇਂ ਪਹਿਲਾਂ ਹੀ ਦੱਸਿਆ ਹੋਇਆ ਹੈ ਕਿ ਪੱਖੋ ਕੈਂਚੀਆਂ ਟੋਲ ਪਲਾਜ਼ਾ ਪਟਾਇਆ, ਉਹ ਤੋਂ ਬੜਿੰਗ ਦੇ ਵਿੱਚ ਦੋ ਹਾਦਸੇ ਹੋ ਗਏ 93 ਦੇ ਵਿੱਚ, ਅਤੇ ਹੁਣ ਪਿੱਛੇ ਜੇ 2 ਮਹੀਨੇ ਹੋ ਗਏ ਉੱਥੇ ਹਾਦਸਾ ਹੋਇਆ ਹੈ। ਘੱਟੋ ਘੱਟ 40 ਬੱਸਾਂ, ਬੱਸ ਦੇ ਵਿੱਚ ਸਵਾਰੀਆਂ ਸੀਆਂ, ਉਹ ਪੁਲ ਤੋਂ ਨੀਚੇ ਗਿਰ ਗਈ ਬੱਸ ਆਪਣਾ ਨਹਿਰ ਦੇ ਵਿੱਚ, ਉੱਥੇ ਜਾਨਾਂ ਗਈਆਂ। ਇੱਥੇ ਹਰ ਰੋਜ਼ ਜਾਂਦੀਆਂ ਨੇ ਤੇ ਨਾਲ ਹੀ ਜਿਹੜਾ ਘੁੰਮਣ ਕਲਾਂ, ਉਹ ਬਠਿੰਡੇ ਜ਼ਿਲ੍ਹੇ ਦੇ ਵਿੱਚ ਪੈਂਦਾ ਹੈ, ਉੱਥੇ ਵੀ ਬਹੁਤ ਹਾਦਸੇ ਹੁੰਦੇ ਨੇ, ਰੋਜ਼ ਹੀ ਦੇਖਦੇ ਹਾਂ। ਪਰ ਡੀਸੀ ਪ੍ਰਸ਼ਾਸਨ ਇੱਥੋਂ ਦਾ ਕਹਿੰਦਾ ਕਿ ਸਾਨੂੰ ਲਿਆ ਕੇ ਦਿਓ ਰਿਪੋਰਟਾਂ, ਕਿ ਉਹਨਾਂ ਦੀ ਸਰਕਾਰ ਦੇ, ਉਹਨਾਂ ਦੇ ਪ੍ਰਬੰਧ ਦੇ ਤੇ ਉਹਨਾਂ ਦੇ ਪ੍ਰਸ਼ਾਸਨ ਦੇ ਧਿਆਨ 'ਚ ਨਹੀਂ ਵੀ ਕਿੰਨੇ ਹਾਦਸੇ ਹੁੰਦੇ ਨੇ ਰੋਜ਼, ਕਿੰਨੀਆਂ ਕੀਮਤੀ ਜਾਨਾਂ ਜਾਂਦੀਆਂ ਨੇ, ਕਿੰਨੀਆਂ ਗੱਡੀਆਂ ਇੱਥੇ ਐਕਸੀਡੈਂਟਾਂ ਨਾਲ ਰੋਜ਼ ਤਬਾਹ ਹੋ ਰਹੀਆਂ ਨੇ।
ਟੋਲ ਪਲਾਜ਼ਾ ਢੇਬੀ ਦੇ ਵਿੱਚ ਉਹਦੇ ਅਸੀਂ ਦੋ ਵਾਰੀ ਪਹਿਲਾਂ ਧਰਨੇ ਦੇ ਚੁੱਕੇ ਹਾਂ, ਪ੍ਰਸ਼ਾਸਨ ਨੂੰ ਕਹਿ ਚੁੱਕੇ ਹਾਂ ਵੀ ਇਹਦੇ ਦਾ ਸਟੇ ਚੱਲਦਾ, ਸਟੇ ਦਾ ਬਹਾਨਾ ਲਾ ਕੇ ਲੋਕਾਂ ਦੀਆਂ ਰੋਜ਼ ਮੌਤਾਂ ਹੁੰਦੀਆਂ ਨੇ, ਐਕਸੀਡੈਂਟ ਹੁੰਦੇ ਆ, ਮਹਿੰਗੇ ਭਾਅ ਦੀਆਂ ਗੱਡੀਆਂ ਫੁੱਟਦੀਆਂ, ਪਰ ਇੱਥੋਂ ਦਾ ਡੀਸੀ ਤੇ ਐਸਐਸਪੀ ਚੁੱਪ ਹੈ। ਜਦੋਂ ਦੂਜਾ ਧਰਨਾ ਦਿੱਤਾ, ਉਦੋਂ ਐਸਐਸਪੀ ਤੇ ਡੀਸੀ ਨੇ ਵਿਸ਼ਵਾਸ ਦਿਵਾਇਆ ਵੀ 2 ਮਹੀਨਿਆਂ ਦੇ ਵਿੱਚ ਅਸੀਂ ਇਹਦਾ ਰਿਪੋਰਟ ਬਣਾ ਕੇ ਭੇਜ ਦਾਂਗੇ ਵੀ ਇੰਨੇ ਐਕਸੀਡੈਂਟ ਹੋ ਗਏ, ਇਹ ਲੁੱਟ ਦਾ ਅੱਡਾ ਗਾ। ਅਸੀਂ ਲੰਬੇ ਸਮੇਂ ਤੋਂ ਕਹਿੰਦੇ ਸੀ, ਪਰ ਪ੍ਰਸ਼ਾਸਨ ਦੀ ਗੱਲ ਚੋਂ ਕੱਖ ਨਹੀਂ ਨਿਬੜਿਆ, ਕਿਉਂਕਿ ਜਦੋਂ ਇਹ ਟੋਲ ਪਲਾਜ਼ੇ ਚੱਲਦੇ ਸੀਗੇ ਘੁੰਮਣ ਵਾਲਾ ਤੇ ਇਹ ਅਸੀਂ 6 ਦਿਨ ਧਰਨਾ ਲਾਇਆ, ਕੰਮ ਵੀ ਅਸੀਂ ਬੰਦ ਕਰਾਇਆ ਇਹਦਾ ਵੀ ਇੱਥੇ ਟੋਲ ਪਲਾਜ਼ੇ ਨਹੀਂ ਚੱਲਦੇ, ਕਿਉਂਕਿ ਇਹ ਹਾਈਵੇ ਸੜਕਾਂ ਹੈ ਨਹੀਂ, ਇਹ ਲੋਕਲ ਸੜਕਾਂ ਨੇ। ਉਦੋਂ ਵੀ ਸਾਡੇ ਤੇ ਪਰਚਾ ਦਰਜ ਕੀਤਾ ਇਹਨਾਂ ਨੇ ਜੋਗੇ ਥਾਣੇ ਤੇ ਮੌੜਾਂ ਵਾਲਿਆਂ ਨੇ। ਅਸੀਂ ਇਹ ਬੰਦ ਕਰਾਏ। ਜਦੋਂ ਮਿਸਤਰੀ ਕੰਮ ਕਰਦੇ ਸੀ, ਰੋਕ ਦਿੰਦੇ ਸੀ। ਉਸ ਤੋਂ ਬਾਅਦ ਲੰਬਾ ਸਮਾਂ ਉਵੇਂ ਜਿੱਕਰੀ ਠੇਕੇਦਾਰ ਨੇ ਸਟੇ ਲੈ ਲਈ ਕੰਪਨੀ ਤੋਂ। ਕੰਪਨੀ ਤੇ ਠੇਕੇਦਾਰ ਦਾ ਰੌਲਾ ਹੈਗਾ ਸੀ ਕਿ ਲੋਕਾਂ ਨਾਲ ਰੌਲਾ ਨਹੀਂ ਹੈਗਾ। ਤਾਂ ਕਰਕੇ ਅੱਜ ਅਸੀਂ ਆਪਦੇ ਹੱਥੀਂ ਕਾਰਜ ਆਪਦਾ ਸਮਾਰਿਆ, ਕਿਉਂਕਿ ਸਾਡਾ ਨਾਅਰਾ ਹੈਗਾ ਕਿ ਸਰਕਾਰਾਂ ਤੋਂ ਨਾ ਝਾਕ ਕਰੋ, ਆਪਣੀ ਰਾਖੀ ਆਪ ਕਰੋ। ਅਸੀਂ ਉਹ ਨਾਅਰੇ ਨੂੰ ਬੁਲੰਦ ਕਰਕੇ ਅੱਜ ਬੀਕੇਯੂ ਡਕੌਂਦਾ ਵੱਲੋਂ ਅਸੀਂ ਇਹਨੂੰ ਪਾਸੇ ਕਰਨ ਲੱਗੇ ਹਾਂ। ਅਸੀਂ ਫੈਸਲਾ ਲੈ ਲਿਆ, ਪ੍ਰਸ਼ਾਸਨ ਸਰਕਾਰ ਜੋ ਮਰਜ਼ੀ ਫੈਸਲਾ ਸਾਡੇ ਤੇ ਲਵੋ, ਅੱਜ ਅਸੀਂ ਰਸਤਾ ਪੱਧਰ ਕਰਕੇ
ਪ੍ਰਧਾਨ ਜੀ, ਮਾਨਸਾ ਜ਼ਿਲ੍ਹੇ ਦੇ ਇੱਕ ਪਿੰਡ ਘੁੰਮਣ ਕੋਲ ਵੀ ਬਣਿਆ ਹੋਇਆ, ਉੱਥੇ ਬਹੁਤ ਸਾਰੇ ਹਾਦਸੇ ਵਾਪਰਦੇ, ਉਸ ਬਾਰੇ ਵੀ ਕੋਈ ਵਿਚਾਰ ਹੈ?
ਅਸੀਂ ਪੰਜਾਬ ਦੀ ਮੀਟਿੰਗ ਤੇ ਤਿੰਨ ਟੋਲ ਪਲਾਜ਼ਾ ਦਾ ਨੰਬਰ ਲਾਇਆ ਸੀਗਾ। ਇੱਕ ਇਹ ਟੋਲ ਪਲਾਜ਼ਾ, ਇੱਕ ਬੜਿੰਗ ਜਿੱਥੇ ਬੱਸ ਡਿੱਗੀ ਆ, ਪੁਲ ਭੀੜਾ ਗਾ, ਉੱਥੇ ਸਾਡਾ BKU Dakaunda ਵੱਲੋਂ ਲਗਾਤਾਰ 3 ਮਹੀਨੇ ਹੋ ਗਏ ਧਰਨਾ ਲਾਏ ਨੂੰ, ਇੱਕ ਮੌੜਾਂ ਕੰਨੀ ਵਾਲਾ। ਅਸੀਂ ਆਹ ਧਰਨੇ ਤੋਂ ਬਾਅਦ ਆਉਣ ਵਾਲੇ ਦਿਨ ਬਠਿੰਡੇ ਜ਼ਿਲ੍ਹੇ ਦੇ ਵਿੱਚ ਸਾਡੀ ਜਿਹੜੀ BKU Dakaunda, ਉਹਨਾਂ ਨੇ ਮੀਟਿੰਗ ਕਰ ਰੱਖੀ ਹੈ, ਡੇਟ ਉਹਦੀ ਵੀ ਤੈਅ ਕਰ ਰੱਖੀ ਹੈ। ਅਸੀਂ ਜਿਹੜੇ ਇਹ ਲੁੱਟ ਦੇ ਅੱਡੇ ਬਣੇ ਹੋਏ ਆ, ਨਸ਼ੇੜੀਆਂ ਦੇ ਅੱਡੇ ਬਣੇ ਹੋਏ ਆ, ਤੇ ਐਵੇਂ ਜੁਕਰੀ ਸਰਕਾਰ ਨੇ ਦਬਾ ਕੇ ਸਟੇ, ਲੋਕਾਂ ਦੀ ਜਿਹੜੀ ਮੌਤਾਂ ਨੇ ਸੜਕ ਤੇ ਹੁੰਦੀਆਂ, ਉਹ ਸਾਰੇ ਟੋਲ ਪਲਾਜ਼ਾ ਨੂੰ ਬਾਹਲਾ ਸਮਾਂ ਨਹੀਂ ਲਾਉਂਦੇ, ਸਾਰਿਆਂ ਨੂੰ ਜਿਹੜੇ ਪਾਸੇ ਕਰ ਦੇਣਾ।
ਇਹ ਇੱਥੇ ਟੋਲ ਪਲਾਜ਼ਾ ਲੱਗਿਆ ਹੋਇਆ ਹੈਗਾ, ਇਹ ਜਿਹੜਾ ਕਿ ਅਜੇ ਇਹ ਚਾਲੂ ਨਹੀਂ ਹੋਇਆ ਸੀਗਾ। ਇਹਦੀ ਸਿਰਫ ਬਿਲਡਿੰਗ ਹੀ ਖੜੀ ਸੀਗੀ, ਜੋ ਕਿ ਇਸ ਨੂੰ ਚੁਕਾਉਣ ਵਾਸਤੇ ਪਹਿਲਾਂ ਵੀ ਕਿਸਾਨ ਯੂਨੀਅਨ ਨੇ ਦੋ ਵਾਰੀ ਧਰਨਾ ਲਾਇਆ ਸੀਗਾ ਤੇ ਉਹਦਾ ਜੇ ਕੋਈ ਮਾਨਯੋਗ ਹਾਈ ਕੋਰਟ ਵਿੱਚ ਇਹਦਾ ਸਟੇ ਹੋਣ ਕਰਕੇ ਕੋਈ ਡਿਸੀਜਨ ਨਹੀਂ ਹੋ ਸਕਿਆ ਸੀਗਾ। ਇਸ ਕਰਕੇ ਅੱਜ ਫਿਰ ਯੂਨੀਅਨ ਨੇ ਇਹਦਾ ਧਰਨਾ ਲਾਇਆ ਸੀ। ਇੱਥੇ ਯੂਨੀਅਨ ਦੇ ਵਿੱਚੋਂ ਕੁਝ ਵਰਕਰ ਬੇਕਾਬੂ ਹੋ ਕੇ ਇਹਦਾ ਜਿਹੜਾ ਨੁਕਸਾਨ ਕਰਤਾ ਸੀ। ਅਸੀਂ ਮੌਕੇ ਤੇ ਪਹੁੰਚ ਕੇ ਸਾਰਾ ਉਹ ਮਤਲਬ ਵੀ ਕਾਬੂ ਕਰ ਲਿਆ ਸੀ ਇਸ ਕੰਮ ਨੂੰ ਤੇ ਜਿਹੜੀ ਰੋਡ ਚਲਵਾ ਦਿੱਤੀ ਹੈਗੀ, ਸਾਰੀ ਰੋਡ ਚੱਲ ਰਹੀ ਹੈ, ਬਿਲਕੁਲ ਠੀਕ ਚੱਲ ਰਹੀ ਹੈ।
ਹੁਣ ਧਰਨਾ ਚੱਕਿਆ ਗਿਆ ਜੀ?
ਧਰਨਾ ਅਜੇ ਉਹਨਾਂ ਨੇ ਮਤਲਬ ਵੀ ਇਸ ਦੇ ਰੋਸ ਵਜੋਂ ਸਾਈਡ ਤੇ ਬੈਠੇ ਨੇਗੇ 10 ਕੁ ਬੰਦੇ। ਰੋਡ ਚੱਲ ਰਹੀ ਹੈ, ਪਬਲਿਕ ਨੂੰ ਕੋਈ ਪਰੇਸ਼ਾਨੀ ਨਹੀਂ ਹੈਗੀ ਉਹਦੇ ਵਿੱਚ।